ਕਾਂਗਰਸ ਦੇ ਨੇਤਾ ਅਮਰਿੰਦਰ ਸਿੰਘ ਰਾਜਾ ਬੁਣਿੰਗ ਵੱਲੋਂ ਰਾਜਪੁਰਾ ਵਿਖੇ ਮੀਡੀਆ ਨਾਲ ਗੱਲਬਾਤ ਕੀਤੀ ਗਈ ਹਰ ਵਿਅਕਤੀ ਦਾ ਹੱਕ ਬੰਦਾ ਹੈ ਔਰ ਜੇ ਇਸ ਪ੍ਰਕਾਰ ਇਹਨਾਂ ਪਰਵ ਆਰੇ ਸਰਦਾਰ ਲਾਲ ਸਿੰਘ ਜੀ ਦੇ ਪਰਿਵਾਰ ਨੇ ਸਰਦਾਰ ਹਰदयाल ਕਮੋਜੀ ਦੇ ਪਰਿਵਾਰ ਦਾ ਬਹੁਤ ਵੱਡਾ ਮੈਂ ਸਮਝਦਾ ਯੋਗਦਾਨ ਹੈ ਪੰਜਾਬ ਦੇ ਵਿੱਚ ਨਾ ਕੇਵਲ ਪਟਿਆਲੇ ਦੇ ਵਿੱਚ ਪੰਜਾਬ ਦੇ ਵਿੱਚ ਬਿਲਕੁਲ ਉਹਨਾਂ ਦਾ ਗੁੱਸਾ ਜਾਇਜ਼ ਹੈਗਾ ਅੱਜ ਬਹੁਤ ਸਾਰੇ ਲੋਕ ਹਜ਼ਾਰਾਂ ਦੀ ਤعداد ਦੇ ਵਿੱਚ ਲੋਕ ਆਏ ਇੱਕ ਛੋਟੇ ਜਿਹੇ ਸਨੇਹ ਤੇ ਪਰ ਫੈਸਲਾ ਉਹਨਾਂ ਨੇ ਕਿਹਾ ਜੋ ਹਾਈ ਕਮਾਂਡ ਨੇ ਕਰ ਲਿਆ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਵਾਸਤੇ ਸਾਰਿਆਂ ਨੇ ਕਿਹਾ ਕਿ ਆ ਸਾਡਾ ਗਿਲਵਾ ਹੈ ਗਿਲਾ ਹੈ ਸ਼ਿਕਵਾ ਹੈ ਹੱਕ ਸਾਡਾ ਬੰਦਾ ਸੀ ਇਸ ਗੱਲ 'ਚ ਕੋਈ ਦੋ ਰਾਇ ਨਹੀਂ ਲੇਕਿਨ ਜੋ ਫੈਸਲਾ ਲਿਆ ਹਾਈ ਕਮਾਂਡ ਨੇ ਅਸੀਂ ਹੋ ਰਹੇ ਤੇ ਫੁੱਲ ਚੜਾਉਣੇ ਐ ਪਰ ਅਸੀਂ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਉਹਨੂੰ ਦੱਬ ਕੇ ਵੋਟਾਂ પાਖ ਕੇ ਜਿਤੋਂਦਾ ਕੰਮ ਕਰਾਂਗੇ ਨੋ ਨਹੀਂ ਪ੍ਰੋਪਰਤਾ ਤਾਂ ਉਹ ਕਿਉਂਕਿ ਜਿਸ ਤਰੀਕੇ ਨਾਲ ਤਰੰबीर ਗਾਂਧੀ ਕਹ ਰਹੇ ਨੇ ਨਾ ਤੇ ਮੈਂ ਖਾਣੇ ਚ ਜਾਊਂਗਾ ਨਾ ਮੈਂ ਵਰਕਰਾਂ ਦਾ ਦੁਖੋ ਮੇਰੀ ਇਹ ਬੇਨਤੀ ਹੈ ਵਰਕਰ ਅੱਜ ਤੁਸੀਂ ਦੇਖਿਆ ਹੋਣਾ ਜਿਸ ਪ੍ਰਕਾਰ ਵਰਕਰ ਆਏ ਵਰਕਰਾਂ ਨੂੰ ਭਰੋਸਾ ਹੈ ਸਰਦਾਰ ਲਾਲ ਸਿੰਘ ਜੀ ਵਰਕਰਾਂ ਨੂੰ ਭਰੋਸਾ ਹੈ ਸਰਦਾਰ ਹਰਬੀਰ ਕੰਬੋਜ ਵਰਕਰਾਂ ਨੂੰ ਭਰੋਸਾ ਰਜਿੰਦਰ ਸਿੰਘ ਜੀ ਵਰਕਰਾਂ ਨੂੰ ਭਰੋਸਾ ਹੈ ਭਰੋਸਾ ਗੁਰਸ਼ਰਨ ਰੰਧਾਵਾ ਜੀ ਮਰਮਲ ਸਿੰਘ ਛਤਰਾਣਾ ਜੀ ਸਾਡੇ ਜਿਹੜੇ ਲੋਕਲ ਲੀਡਰ ਬੈਠੇ ਨੇ ਜਿਨ੍ਹਾਂ ਨੇ 40 40 ਸਾਲਾਂ ਦੇ ਲੋਕਾਂ ਦੀ ਬਾਹ ਫੜ ਕੇ ਥਾਣਿਆਂ 'ਚ ਖੜੇ ਨੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਵਰਕਰ ਨੂੰ ਰਾਜ ਇਹ ਵੀ ਕੋਈ ਹੋਣੀ ਲੋੜ ਪੈਣੀ ਹੈ ਉਹ ਸਰਦਾਰ ਲਾਲ ਸਿੰਘ ਜੀ ਨੇ ਜਿਵੇਂ 50 ਸਾਲਾਂ ਦੇ ਬੰਦੇ ਸੰਭਾਲੇ ਆ ਹਰਬੀਾਲ ਜੀ ਨੇ ਸੰਭਾਲੇ ਆ ਮੈਨੂੰ ਨਹੀਂ ਲੱਗਦਾ ਕਿਸੇ ਪ੍ਰਕਾਰ ਦੀ ਕਿਸੇ ਵਰਕਰ ਨੂੰ ਦਿੱਕਤ ਆਈ ਹਾਂ ਜੀ ਧਰਮਵੀਰ ਕਾਂਦੇ ਦੇ ਪ੍ਰਚਾਰ ਤੇ ਇਹ ਸਾਰੇ ਜਿਹੜੇ ਆ ਗਿਆ ਜਾਣਗੇ ਜੀ 100% ਜਾਣਗੇ ਨਾ ਜਾਣਾ ਹੁੰਦਾ ਤੇ ਫਿਰ ਕਾਂਗਰਸ ਦਾ ਛੱਡਾ ਥੋੜੀ ਲਾਉਣਾ ਸੀ ਇਹ ਇਹਨਾਂ ਦੇ ਖੂਨ ਚ ਕਾਂਗਰਸ ਹੈ ਕੋਈ ਇਧਰ ਉਧਰ ਹੋ ਸਕਦਾ ਲੇਕਿਨ ਇਹ ਪਰਿਵਾਰ ਨਹੀਂ ਇਧਰ ਉਧਰ ਹੋ ਸਕਦਾ ਮੈਂ ਤੁਹਾਨੂੰ ਮਾਰਤੀ ਛੱਡਣ ਦੀ ਗੱਲ ਪਾਰਟੀ ਦੇ ਵਿੱਚ ਟਖਾਲੀ ਕਾਂਗਰਸੀ ਨੇ ਬੜਾ ਪੁਰਾਣਾ ਸੋ ਮੈਨੂੰ ਲੱਗਦਾ ਕਿ ਦੇਖੋ ਹਰ ਵਿਅਕਤੀ ਨੂੰ ਹੁੰਦਾ ਹੈ ਉਹਨਾਂ ਨੂੰ ਟਿਕਟ ਨਹੀਂ ਮਿਲੀ ਇਸ ਕਰਕੇ ਸ਼ਾਇਦ ਉਹਨਾਂ ਨੇ ਪਾਰਟੀ ਛੱਡਤੀ ਪਾਰਟੀ ਨੇ ਪਿਛਲੀ ਵਾਰੀ ਉਹਨਾਂ ਨੂੰ ਟਿਕਟ ਦਿੱਤੀ ਸੀ ਮੈਂ ਤਾਂ ਲੋਕਾਂ ਨੂੰ ਇਹੀ ਕਰੂੰਗਾ ਕਹੂੰਗਾ ਸ਼ੈਨ ਸ਼ੀਲਤਾ ਬਰਕਰਾਰ ਰੱਖੋ ਸਹਿਜ ਪਕੇ ਸੋ ਮੀਠਾ ਹੋਏ ਸਾਨੂੰ ਤਖੜੇ ਹੋ ਕੇ ਆਪ ਦੇ ਆਪ ਦੇ ਘਰੇ ਪਹਿਰਾ ਦੇਣਾ ਚਾਹੀਦਾ ਔਰ ਮੈਨੂੰ ਲੱਗਦਾ ਅੱਜ ਨਹੀਂ ਤਾਂ ਕੱਲ ਉਸ ਕੱਲ ਦੀ ਜਨਤਾ ਪਹਿਚਾਨ ਕਰ ਲਈਏ ਇੱਕ ਐਮਪੀ ਬੰਨਾ ਐ ਐਮਐਲਏ ਬੰਨਾ ਛੋਟੀ ਗੱਲ ਹੈ ਲੀਡਰ ਲੀਡਰ ਮੰਤਰੀ ਦਾ ਇੱਕ ਨਵਾਂ ਬਿਆਨ ਲੀਡਰ ਬੰਨਾ ਬਹੁਤ ਔਖੀ